ਸੰਨ 1681, ਜ਼ਿਲ੍ਹਾ ਜੇਹਲਮ, ਪਿੰਡ ਰੋਹਤਾਸ, ਭਾਈ ਰਾਮਾ ਜੀ ਦੇ ਘਰ ਮਾਤਾ ਜਸ ਦੇਈ ਦੀ ਕੁੱਖ ਤੋਂ ਇੱਕ ਬੱਚੀ ਦਾ ਜਨਮ ਹੁੰਦਾ ਹੈ ਤੇ ਨਾਮ ਰੱਖਿਆ ਜਾਂਦਾ ਹੈ ਸਾਹਿਬ ਦੇਵਾਂ। ਸੰਨ 1700 ਵਿੱਚ ਅਨੰਦਪੁਰ ਸਾਹਿਬ ਆਉਂਦੇ ਨੇ। ਕਲਗੀਧਰ ਮਹਾਰਾਜ ਦੇ ਨਾਲ ਆਨੰਦ ਕਾਰਜ ਹੁੰਦਾ ਹੈ ਤੇ ਸਤਿਗੁਰੂ ਖੰਡੇ ਦੀ ਪੌਲ ਦੇ ਕੇ ਨਾਮ ਰੱਖਦੇ ਨੇ ਸਾਹਿਬ ਕੌਰ। ਇੱਕ ਦਿਨ ਆਉਂਦਾ ਹੈ ਜਿਸ ਦਿਨ ਸਜੇ ਹੋਏ ਦਰਬਾਰ ਵਿੱਚ ਗੁਰੂ ਗੋਬਿੰਦ ਸਿੰਘ ਖਾਲਸਾ ਪੰਥ ਨੂੰ ਮਾਤਾ ਸਾਹਿਬ ਕੌਰ ਦੀ ਝੋਲੀ ਵਿੱਚ ਪਾਉਂਦੇ ਨੇ ਤੇ ਮਾਤਾ ਸਾਹਿਬ ਕੌਰ ਨੂੰ ਖਾਲਸੇ ਦੀ ਮਾਤਾ ਹੋਣ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਸਮਾਂ ਲੰਘਦਾ ਹੈ, ਅਨੰਦਪੁਰ ਛੱਡਿਆ ਜਾਂਦਾ ਹੈ, ਮਾਛੀਵਾੜਾ, ਸਰਹੰਦ, ਸਾਰਾ ਕੁਝ ਵਾਪਰਨ ਤੋਂ ਬਾਅਦ ਗੁਰੂ ਕਲਗੀਧਰ ਨੰਦੇੜ ਆਉਂਦੇ ਨੇ। ਇਸ ਅਸਥਾਨ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਚਰਨ ਪੈਂਦੇ ਨੇ। ਇਹਨਾਂ ਸਮਿਆਂ ਦੌਰਾਨ ਮਾਤਾ ਸਾਹਿਬ ਕੌਰ ਕੁਝ ਸਮਾਂ ਦਿੱਲੀ ਰਵੇ। ਉਸ ਤੋਂ ਬਾਅਦ ਮਾਤਾ ਸਾਹਿਬ ਕੌਰ ਜੀ ਕਲਗੀਧਰ ਦੇ ਨਾਲ ਇਸ ਅਸਥਾਨ ਤੇ ਦੱਖਣ ਨਾਂਦੇੜ ਦੀ ਧਰਤੀ ਤੇ ਪਹੁੰਚਦੇ ਨੇ। ਇਹ ਉਹ ਅਸਥਾਨ ਹੈ ਜਿੱਥੇ ਮਾਤਾ ਜੀ ਖੁਦਾ ਦੀ ਯਾਦ ਵਿੱਚ ਜੁੜਦੇ ਰਹੇ ਔਰ ਜਿੰਨਾ ਸਮਾਂ ਮਾਤਾ ਜੀ ਇੱਥੇ ਰਹੇ, ਗੁਰੂ ਗੋਬਿੰਦ ਸਿੰਘ ਰੋਜ਼ ਉਹਨਾਂ ਕੋਲ ਗੁਰਦੁਆਰਾ ਹੀਰਾ ਘਾਟ ਸਾਹਿਬ ਦੇ ਅਸਥਾਨ ਤੋਂ ਇਸ ਪਾਵਨ ਧਰਤੀ ਦੇ ਉੱਤੇ ਲੰਗਰ ਛਕਣ ਲਈ, ਪ੍ਰਸ਼ਾਦਾ ਛਕਣ ਲਈ ਆਉਂਦੇ ਰਹੇ। ਇੱਕ ਦਿਨ ਆਪਣੇ ਸ਼ਸਤਰ ਦੇ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਮਾਤਾ ਸਾਹਿਬ ਕੌਰ ਜੀ ਨੂੰ ਕਿਹਾ ਕਿ ਤੁਸੀਂ ਹੁਣ ਦਿੱਲੀ ਚਲੇ ਜਾਓ। ਮਾਤਾ ਸਾਹਿਬ ਕੌਰ ਜੀ ਨੇ ਬੇਨਤੀ ਕੀਤੀ, ਸਤਿਗੁਰੂ, ਮੈਂ ਰੋਜ਼ ਤੁਹਾਡੇ ਦਰਸ਼ਨ ਕਰਦੀ ਹਾਂ, ਕਿਵੇਂ ਹੋਣਗੇ ਦਿੱਲੀ ਦੀ ਧਰਤੀ ਤੇ ਦਰਸ਼ਨ? ਤੇ ਮਹਾਰਾਜ ਨੇ ਵਾਕ ਕਹੇ ਕਿ ਸਾਡੇ ਸ਼ਸਤਰਾਂ ਦੇ ਵਿੱਚੋਂ ਤੁਹਾਨੂੰ ਸਾਡੇ ਦਰਸ਼ਨ ਹੋਣਗੇ। ਇਸ ਤਰ੍ਹਾਂ ਇਸ ਅਸਥਾਨ ਨੂੰ ਤਿਆਗ ਕੇ ਮਾਤਾ ਜੀ ਨੰਦੇੜ ਦੀ ਧਰਤੀ ਤੋਂ, ਗੋਦਾਵਰੀ ਦੇ ਕੰਢੇ ਤੋਂ ਤੁਰਦੇ ਨੇ ਤੇ ਦਿੱਲੀ ਦੀ ਧਰਤੀ ਤੇ ਚਲੇ ਜਾਂਦੇ ਨੇ, ਜਿੱਥੇ ਆਖਰੀ ਸਮੇਂ ਤੱਕ ਉਹ ਬਿਰਾਜਦੇ ਨੇ।